ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਨੂੰ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ
ਅਸੀਂ ਵੀ ਬਹੁਤ ਜ਼ਿਆਦਾ ਵਧੀਆ ਹਾਂ।
ਤੇ ਅੱਜ ਸਾਰਿਆਂ ਨੂੰ ਹੋਲੇ ਮਹੱਲੇ ਦੀਆਂ ਲੱਖ ਲੱਖ ਮੁਬਾਰਕਾਂ ਤੇ ਸਾਰਿਆਂ ਨੂੰ ਪ੍ਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖਣ।
ਲੱਖ ਲੱਖ ਮੁਬਾਰਕਾਂ।
ਕਹਿੰਦੇ ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਏ, ਤੇ ਸਹੀ ਗੱਲ ਏ, ਹੋਲਾ ਮਹੱਲਾ।
ਹੂੰ। ਹੋਲਾ ਏ, ਸਹੀ ਗੱਲ ਆ, ਆਨੰਦਪੁਰ ਦਾ ਹੋਲਾ ਮਹੱਲਾ। ਹੂੰ।
ਤੇ ਪਿਛਲੀ ਵਾਰ ਇਹਨਾਂ ਦਿਨਾਂ ਦੇ ਵਿੱਚ ਬਹੁਤ ਰੌਣਕਾਂ ਲੱਗੀਆਂ ਹੋਈਆਂ ਸੀ, ਕਿਉਂਕਿ ਪਰਮ ਹੋਣੇ, ਅਗਮ ਹੋਣੇ, ਵੀਰੇ ਭਾਬੀ ਹੋਣੇ ਸਾਰੇ ਆਏ ਹੋਏ ਸੀ, ਲੇਕਿਨ ਇਬਾਦਤ ਹੈ ਨਹੀਂ ਸੀ ਸਾਡੇ ਨਾਲ।
ਹੂੰ। ਹੂੰ।
ਇਸ ਵਾਰ ਇਬਾਦਤ ਵੀ ਹੈਗੀ ਹੈ, ਲੇਕਿਨ ਇਸ ਵਾਰ ਅਸੀਂ ਰੰਗ ਨੂੰ ਅਵੋਇਡ ਕੀਤਾ ਕਿਉਂਕਿ ਇਬਾਦਤ ਹੈ, ਕਿਉਂਕਿ ਜੇ ਕਿਤੇ ਨਾ ਕਿਤੇ ਰੰਗ ਖੇਡਾਂਗੇ ਤਾਂ ਥੋੜ੍ਹਾ ਤਾਂ ਕਿਤੇ ਨਾ ਕਿਤੇ ਇਹਨੂੰ ਲੈਵਲ ਲਾ ਦਾਂਗੇ ਅਸੀਂ।
ਹੂੰ। ਹੂੰ।
ਸੋ ਇਸ ਕਰਕੇ ਅਸੀਂ ਰੰਗ ਪਾਣੀ ਖੇਡਣਾ ਅਵੋਇਡ ਕੀਤਾ, ਕਿਉਂਕਿ ਕਿਰਨ ਦੀ ਹੈਲਥ ਜ਼ਿਆਦਾ ਜ਼ਰੂਰੀ ਹੁੰਦੀ ਹੈ। ਠੰਡ ਕਰਕੇ, ਪਾਣੀ ਕਰਕੇ ਕਿਰਨ ਨੂੰ ਜੇ ਠੰਡ ਲੱਗ ਗਈ ਤਾਂ ਓਬਵੀਅਸਲੀ ਗੱਲ ਹੈ ਇਬਾਦਤ ਨੂੰ ਵੀ ਠੰਡ ਲੱਗ ਸਕਦੀ ਹੈ। ਸੋ ਇਸ ਕਰਕੇ ਅਸੀਂ ਅੱਜ ਹੋਲੀ ਨਹੀਂ ਖੇਡ ਰਹੇ, ਲੇਕਿਨ ਆਪਾਂ ਇੰਜੋਏ ਪੂਰਾ ਕਰਾਂਗੇ।
ਹੂੰ। ਹੂੰ। ਹਾਂ। <laughs>
ਤੇ ਘਰ ਦੀਆਂ ਸਫਾਈਆਂ ਵੱਲ ਧਿਆਨ ਹੋਇਆ ਹੋਇਆ।
ਸਹੀ ਗੱਲ ਆ।
ਤੇ ਕਿਰਨ ਨੇ ਉਹ ਕਿਹੜੀ ਕੰਪਨੀ ਹੁੰਦੀ ਹੈ, ਅਰਬਨ ਕੰਪਨੀ ਤੋਂ ਆਰਡਰ ਪਾਇਆ ਸੀ ਕੋਈ ਇੱਕ ਵਾਸ਼ਰੂਮ ਕਲੀਨਿੰਗ ਲਈ, ਤੇ ਉਹ ਆਏ ਹੋਏ ਨੇ, ਵਾਸ਼ਰੂਮ ਕਲੀਨ ਚੰਗੀ ਤਰ੍ਹਾਂ ਡੀਪ ਕਲੀਨਿੰਗ ਕਰ ਰਹੇ ਨੇ।
ਅਰਬਨ ਕੰਪਨੀ। ਵਾਸ਼ਰੂਮ ਕਲੀਨ ਕਰਨ ਵਾਸਤੇ। ਹੂੰ।
ਤੇ ਅੱਜ ਅਸੀਂ ਬਾਬਾ ਜੀ ਦੀ ਜਿਹੜੀ ਅਲਮੀਰਾ ਬਣਾਈ ਸੀ ਉਹ ਵੀ, ਉਹਦਾ ਵੀ ਪੂਰਾ ਸੈਟਿੰਗ ਕਰਦੇ ਹਾਂ।
ਹੂੰ। ਹੂੰ।
ਤੇ ਗੱਦੇ ਲੈ ਕੇ ਆਣੇ ਸੀ, ਗੱਦੇ ਕਿਉਂਕਿ ਥੱਲੇ ਵਿਛਾਉਣ ਲਈ। ਤੇ ਵੈਸੇ ਵੀ ਗੱਦੇ ਪੋਰਟੇਬਲ ਗੱਦੇ ਹੁੰਦੇ ਨੇ, ਜਿਵੇਂ ਮੰਨ ਲਓ ਕੋਈ ਜ਼ਿਆਦਾ ਜਣੇ ਆਏ ਗਏ ਤਾਂ ਉਹ ਯੂਜ਼ ਹੋ ਜਾਂਦੇ ਨੇ।
ਹੂੰ।
ਤੇ ਵੈਸੇ ਵੀ ਇਬਾਦਤ ਵਾਸਤੇ ਲੋਬੀ 'ਚ ਆਪਾਂ ਡਾਹ ਦਿਆ ਕਰਨਾ ਉਹ ਗੱਦਾ, ਤੇ ਇਬਾਦਤ ਆਪਣੇ ਟੋਇਸ ਨਾਲ ਖੇਡਦੀ ਰਿਹਾ ਕਰੇਗੀ।
ਹੂੰ।
ਉਹ ਵੀ ਲੈਣ ਦੇ ਪਤਾ ਨਹੀਂ ਹੁਣ ਖੁੱਲ੍ਹੀ ਹੋਈ ਨਹੀਂ ਦੁਕਾਨ ਅੱਜ ਕਿ ਨਹੀਂ, ਮੈਂ ਪਤਾ ਕਰ ਲਾਂਗਾ ਫੋਨ 'ਤੇ।
ਹੂੰ।
ਤੇ ਬਾਹਰ ਇੰਨੀ ਰੌਣਕ ਲੱਗੀ ਵੀ ਸੁਸਾਇਟੀ ਦੇ ਵਿੱਚ, ਦੇਖ ਕੇ ਰਿਹਾ ਨਹੀਂ ਜਾ ਰਿਹਾ ਵੀ ਐਵੇਂ ਲੱਗਦਾ ਜਾਈਏ ਥੱਲੇ, ਬਟ ਜਾਣਾ ਨਹੀਂ।
<laughs> ਹਾਂ।
ਆਓ ਮੈਂ ਤੁਹਾਨੂੰ ਪਹਿਲਾਂ ਰੌਣਕ ਦਿਖਾਣਾ ਥੱਲੇ ਕਿਵੇਂ ਡੀਜੇ ਚੱਲ ਰਹੇ ਨੇ, ਹੋਲੀ ਹੋਲੀ ਹੋਈ ਪਈ ਆ ਪੂਰੀ ਥੱਲੇ। ਚੱਲੇ ਬਾਅਦ ਦੇਖਣਾ ਤੁਸੀਂ ਵੀ ਹੈਂ?
ਹੂੰ। ਹੂੰ।
ਹਾਂਜੀ, ਆ ਜਾਓ ਫਿਰ, ਆ ਜਾਓ। ਆ ਥੱਲੇ ਸਟੋਲਸ, ਆ ਥੱਲੇ ਸਟੋਲਸ ਲੱਗੀਆਂ ਹੋਈਆਂ, ਟੇਬਲ ਲੱਗੇ, ਖਾਣ ਪੀਣ ਦਾ ਹਿਸਾਬ ਕਿਤਾਬ ਜਿਹਾ ਲੱਗਿਆ ਹੋਇਆ। ਆਹੋ ਪਿਛਲੀ ਵਾਰ ਡੋਸਾ ਡੂਸਾ ਹੋਰ ਟਿੱਕੀਆਂ ਟੁੱਕੀਆਂ ਕਾਫੀ ਕੁਝ ਸਟੋਲਾਂ ਸੀ ਯਾਰ, ਇਸ ਵਾਰ ਹੈ ਨਹੀਂ ਹੈ ਨਾ। ਇਸ ਵਾਰ ਕਹਿੰਦੇ ਸਪਰਿੰਗ ਰੋਲ ਤੇ ਮੋਮੋਸ ਲਾਏ ਨੇ। ਬਾਕੀ ਆਪਾਂ ਇੱਧਰੋਂ ਦੇਖਦੇ ਹਾਂ ਜਾ ਕੇ।
ਇਬਾਦਤ ਨੇ ਅੱਜ ਪਹਿਲੀ ਵਾਰੀ ਹੋਲੀ ਦੇਖੀ ਇੱਥੇ ਕਿਵੇਂ ਖੇਡੀ ਜਾਂਦੀ ਹੈ, ਹੈ ਨਾ। ਮਤਲਬ ਕਿਤੇ ਵੀ ਇਹਨੇ ਪਹਿਲੀ ਵਾਰ ਐ ਇੱਦਾਂ ਦਾ ਮਾਹੌਲ ਦੇਖਿਆ, ਕਿਉਂਕਿ ਇੱਥੇ ਲਾਊਡ ਡੀ ਜੇ ਚੱਲ ਰਿਹਾ ਸੀ, ਇਸ ਕਰਕੇ ਮੈਂ ਸਾਊਂਡ ਬੰਦ ਕਰਕੇ ਵੋਇਸ ਓਵਰ ਬਾਅਦ ਵਿੱਚ ਕਰ ਰਿਹਾ। ਅੱਜ ਤੁਸੀਂ ਨੀਚੇ ਜਿੰਨੀਆਂ ਵੀ ਭੈਣਾਂ ਵਗੈਰਾ ਦੇਖ ਸਕਦੇ ਹੋ, ਸਭ ਇੰਜੋਏ ਕਰ ਰਹੇ ਨੇ, ਡਾਂਸ ਕਰ ਰਹੇ ਨੇ। ਸਾਡੀ ਸੁਸਾਇਟੀ ਦਾ ਇੱਕ ਬਹੁਤ ਵਧੀਆ ਫਾਇਦਾ ਇਹ ਹੁੰਦਾ ਕਿ ਇੱਥੇ ਕੋਈ ਵੀ ਤਿਉਹਾਰ, ਕੋਈ ਵੀ ਫੰਕਸ਼ਨ ਹੁੰਦਾ, ਇੱਥੇ ਰਲ ਮਿਲ ਕੇ ਸਾਰੇ ਮਨਾਉਂਦੇ ਨੇ, ਹੈ ਨਾ। ਕੋਈ ਵੀ ਕਮਿਊਨਿਟੀ ਹੋਵੇ, ਕੋਈ ਵੀ ਹੋਵੇ, ਸਭ ਇੰਜੋਏ ਕਰਦੇ ਨੇ, ਕਿਉਂਕਿ ਜ਼ਿਆਦਾਤਰ ਇੱਥੇ ਜੋਬ ਕਰਨ ਵਾਲੇ, ਬਿਜ਼ਨਸ ਕਰਨ ਵਾਲੇ ਪਰਸਨ ਹੁੰਦੇ ਨੇ। ਅਤੇ ਆਹ ਬੱਚੇ ਵੀ ਤੁਸੀਂ ਦੇਖ ਸਕਦੇ ਹੋ, ਅਤੇ ਉਹ ਸਾਹਮਣੇ ਰਲ ਮਿਲ ਕੇ ਸਭ ਇੰਜੋਏ ਕਰਦੇ ਨੇ, ਕਿਉਂਕਿ ਇੱਕ ਅੱਧਾ ਐ ਐਸਾ ਮੂਮੈਂਟ ਹੀ ਹੁੰਦਾ ਜਿੱਥੇ ਸਾਰੇ ਇਕੱਠੇ ਹੋ ਕੇ ਇੰਜੋਏ ਕਰਦੇ ਨੇ। ਜ਼ਿਆਦਾਤਰ ਵਿਚਾਰੇ ਆਪਣੇ ਆਪਣੇ ਸਾਰੇ ਜੋਬ ਕੰਮਾਂ ਕਾਰਾਂ 'ਤੇ ਬਿਜ਼ੀ ਹੁੰਦੇ ਨੇ। ਇੱਕ ਉਹ ਸਾਡਾ ਸਭ ਸਾਹਮਣੇ ਛੋਟਾ ਜਿਹਾ ਪੂਲ ਹੈਗਾ, ਜਿੱਥੇ ਸਾਰੇ ਛੋਟੇ ਜਿਹੇ ਬੱਚੇ ਇਕੱਠੇ ਹੋ ਕੇ ਪਾਣੀ ਦੀਆਂ ਪਿਚਕਾਰੀਆਂ ਭਰਦੇ ਨੇ, ਖੇਡਦੇ, ਮਤਲਬ ਕਾਫੀ ਜ਼ਿਆਦਾ ਇੰਜੋਏ ਕਰਨ ਵਾਲਾ ਸਮਾਂ ਹੁੰਦਾ ਇਹ।
ਦੇਖ ਰਹੀ ਏ।
ਮੈਂ ਤਾਂ ਨਹੀਂ ਇਹਦੇ ਵਿੱਚ ਵੇਖਿਓ।
ਹਾਏ ਹਾਏ, ਕਰ ਇੰਜੋਏ।
ਦੇਖ ਰਹੀ ਸੀ ਪੂਰਾ ਥੱਲੇ, ਮੈਂ ਕਿਹਾ ਬਸ ਲ- ਪੈਰਾਂ ਤੇ ਜਾਣ ਵਾਲੀ ਜਾ ਲੈਣ ਦੋ ਇਹਨੇ, ਇੱਕ ਵਾਰੀ ਭੱਜਣ ਲੈਣ ਦੋ।
ਹਾਂ ਹਾਂ,
ਇਹਨੇ ਕਿਹਾ ਨਾ ਮੈਂ ਚੱਲੀ ਹੋਲੀ ਖੇਡਣ।
ਬਾਬਾ ਬਾਬਾ ਮੈਂ ਜਾ ਰਹੀ ਹਾਂ।
ਮੈਂ ਕਿਹਾ ਮੈਂ ਹੋਲੀ ਖੇਡਣ ਚੱਲੀ ਆ। ਹੈ ਪਛਾਣੀ ਨਹੀਂ ਜਾਇਆ ਕਰਨਾ ਇਹਨੇ ਜਮਾ ਵੀ।
ਲਿਬੜ ਲਿਬੜ ਕੇ ਆਇਆ ਕਰੇਗੀ।
ਹੈ ਇਬਾਦਤ, ਉਹ ਪੂਲ ਦੇ ਵਿੱਚ ਜਿਹੜੇ ਬੱਚੇ ਖੇਡ ਰਹੇ ਉੱਥੇ ਹੈ, ਗਿੱਲੀ ਹੋ ਕੇ ਆਇਆ ਕਰਨਾ ਇਹਨੇ ਘਰੇ। ਹੈ ਇਬਾਦਤ, ਹੋਲੀ ਖੇਲਣ ਜਾਇਆ ਕਰੇਗਾ ਹੈ?
ਹਾਂ ਬਾਬੂ, ਇਹ ਨੀਂਦ ਆ ਰਹੀ ਮੇਰੀ ਗੁੱਗੂ ਨੂੰ। ਨੀਨੀ ਆਈ ਹੈ, ਨੀਨੀ ਆਈ।
ਡੀਜੇ ਚੱਲ ਰਹੇ ਨਾ, ਉਹਦੀ ਆਵਾਜ਼ ਨਾਲ ਉੱਠ ਗਈ ਸੀ, ਪਹਿਲਾਂ ਸੁੱਤੀ ਸੀ ਕਿਉਂਕਿ ਇਹ ਸੌਂਦੀ ਆ ਨਾ ਗੂੜੀ ਨੀਂਦ।
ਹਾਂ, ਇਹਨੂੰ ਨੀਂਦ, ਇਹ ਟਾਈਮ ਮੇਰਾ ਸੌਣ ਦੇ ਲਈ, ਮੈਂ ਸਵਾ ਦਾਂ ਕਿਰਨ, ਬਾਅਦ 'ਚ ਕਰਦੇ ਹਾਂ ਬਾਕੀ ਕੰਮ।
ਹੂੰ। ਅੱਜ ਮੈਨੂੰ ਸ਼ਿੱਪੀ ਨੇ ਛੁੱਟੀ ਦੇਤੀ ਆ ਹੋਲੀ ਵਾਲੇ ਦਿਨ, ਕਿਉਂਕਿ ਅੱਜ ਹੋਲੀ ਸੈਲੀਬ੍ਰੇਟ ਸਾਰੇ ਕਰ ਰਹੇ ਸੀ। ਨੀਚੇ ਕ- ਕਾਫੀ ਸਟਾਲਾਂ ਲੱਗੀਆਂ ਸੀ, ਪਰ ਉਹ ਛੋਲੇ ਭਟੂਰੇ ਇਦਾਂ ਦੀਆਂ ਚੀਜ਼ਾਂ ਸੀ, ਸਪਰਿੰਗ ਰੋਲ, ਮੋਮੋਸ ਵਗੈਰਾ, ਪਰ ਆਪਾਂ ਉਹ ਆਪਾਂ ਉਹ ਕੁਝ ਨਹੀਂ ਖਾਦਾ।
ਫਰਾਈਡ ਜਿਹਾ ਸੀ।
ਆਪਾਂ ਖਾਣਾ ਹੀ ਆਰਡਰ ਕਰ ਲਿਆ ਬਾਹਰੋਂ।
ਹੂੰ,
ਥਾਲੀ ਮੰਗਾਈ ਤੇ ਆਪਾਂ ਹੁਣ ਰੋਟੀ ਖਾਣ ਲੱਗੇ ਆ।
ਨਾ ਮਿੱਸੀਆਂ ਰੋਟੀਆਂ। ਇੱਧਰ ਆਵਾਜ਼ਾਂ ਮਾਰਦੀ ਬੇਬੇ, ਇਹ ਬੇਬੇ।
ਹੂੰ ਬੇਬੇ ਹੁਣ ਤੈਨੂੰ ਬਿਠਾ ਨਹੀਂ ਸਕਦੇ, ਤੈਨੂੰ ਕਿੱਦਾਂ ਬਿਠਾਈਏ?
ਲੱਸੀ ਆਰਡਰ ਕਰਨੀ ਯਾਰ ਮੈਂ।
ਹੂੰ
ਰੋਟੀ ਪਾਣੀ ਛਕ ਕੇ ਮੈਂ ਗੁਰਦੁਆਰਾ ਸਾਹਿਬ ਬਾਬਾ ਜੀ ਕੋਲ ਗਿਆ ਤੇ ਸੁਖਮਨੀ ਸਾਹਿਬ ਵਾਸਤੇ ਮੈਂ ਬੇਨਤੀ ਕੀਤੀ ਕਿ ਬਾਬਾ ਜੀ ਦੇ ਚਰਨ ਪਵਾਇਓ, ਤੇ ਤੁਰੰਤ ਜੋ ਡੇਟ ਸਾਨੂੰ ਚਾਹੀਦੀ ਸੀ ਉਹ ਡੇਟ ਬਾਬਾ ਜੀ ਨੇ ਦੇ ਦਿੱਤੀ। ਤੇ ਮੈਂ ਹੁਣ ਆਇਆ ਤੇ ਤੁਹਾਨੂੰ ਦਿਖਾਣਾ ਅੱਜ।
ਹੱਥ ਕੰਨ ਤੇ ਜ਼ੋਰ ਦਿੱਤਾ। ਇਹ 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 ਕੀ ਹੋ ਰਿਹਾ ਇਬਾਦਤ?
ਅੱਜ ਇਬਾਦਤ ਨੇ ਕਿਰਨ ਨੂੰ ਪੂਰੇ ਨੱਕਾਂ 'ਚ ਦਮ ਕਰ ਰੱਖਿਆ ਹੈ।
ਸਹੀ ਗੱਲ ਆ, ਅੱਜ ਨਹੀਂ ਟੇਕ ਰਹੀ ਹੈ। ਲੈ
ਬਸ ਇਹਨੂੰ ਦੇਖੀ ਜਾਂਦੀ ਏ, ਚਾਬੀ ਭਰੀ ਚੱਲੋ ਜੀ ਤੇ ਦਿਖਾਈ ਚੱਲੋ।
ਤੇ ਹੱਥ ਖਾਈ ਜਾਂਦੀ ਆ ਵੇ। ਇਹ ਖਲੋਇਆ ਜਰਾ, ਵੇਖੀ, ਹਟ ਜਾ, ਹਟ ਜਾ। ਹੂੰ ਕੀ ਗੱਲ ਆ? ਕੀ ਗੱਲ ਸੀ?
ਹੁਣ ਇਹਦੇ ਪਾਪਾ ਆ ਗਏ ਨੇ, ਹੁਣ ਨਹੀਂ ਇਹਨੇ ਰੋਣਾ।
ਕਿਉਂ ਨਹੀਂ ਰੋਣਾ? ਕੀ ਗੱਲ, ਕੀ ਗੱਲ, ਕੀ ਗੱਲ ਆ?
ਹੈਂ
ਅੱਜ ਦਾ ਦਿਨ ਵੀ ਇਦਾਂ ਹੀ ਕੱਢਤਾ ਤੁਸੀਂ ਚੁੱਪੀ।
ਯਾਰ, ਕੰਮ ਮੈਨੂੰ ਤੁਹਾਨੂੰ ਪਤਾ ਨਹੀਂ ਕਿੰਨੇ ਹੋ ਜਾਂਦੇ ਨੇ। ਹੋਲੀ ਦੇਖਦੇ ਅਸੀਂ, ਫਿਰ ਮੈਂ ਗੇਮ ਖੇਡੀ, ਫਿਰ ਮੈਂ ਟੀ ਵੀ ਦੇਖਿਆ।
ਸ਼ੀਸ਼ੇ ਸਾਫ਼ ਕਰਨ ਵਾਲੇ ਪਏ ਆ ਉਧਰ ਵਾਲਾ ਡਰਾਇੰਗ ਏਰੀਆ ਵਾਲਾ ਤੇ ਆਹ ਵਾਲਾ ਰੂਮ ਦਾ ਵੀ।
ਕਰ ਦੇਣਾ ਸਵੇਰੇ। ਹੋਰ ਦੱਸੋ, ਹੁਕਮ ਦੱਸੋ ਹੋਰ।
ਬਸ ਇਹੀ ਹੈ, ਮੈਂ ਤਾਂ ਨਾਲ ਦੇ ਕਮਰੇ ਦਾ ਮੈਂ ਥੋੜਾ ਜਿਹਾ ਆਪਣਾ ਕੰਮ ਛੇੜਦੀ ਆ ਮਾੜਾ ਮੋਟਾ, ਤੇ ਇਬਾਦਤ ਰੋਣ ਲੱਗ ਜਾਂਦੀ ਕਦੇ ਕੁਛ ਤੇ ਕਦੇ ਕੁਛ। ਚੱਲ ਬਸ ਇੱਧਰ ਹੀ ਨਿਕਲ ਜਾਂਦਾ ਸਾਰੀ ਦਿਹਾੜੀ, ਇਹ ਟਟੈਣੀ ਜਿਹਦੇ ਮਗਰ।
ਅੱਜ ਇਹ ਟਟੈਣੀ ਨੇ ਜ਼ਿਆਦਾ ਤੰਗ ਕੀਤਾ। ਦੇਖੋ ਇਹਨੇ ਇੱਕ ਤਾਂ ਇੱਥੇ ਅੱਖ ਤੇ ਇੱਥੇ ਮਾਰੇ ਨੂੰ, ਇੱਕ ਨੇ ਨੱਕ ਤੇ ਮਾਰੇ। ਕੱਲ੍ਹ ਪਰਸੋਂ ਮਾਰੇ ਸੀ ਨੱਕ ਤੇ, ਕਰ ਅੱਜ ਕੱਲ੍ਹ ਰਾਤੀ ਇੱਥੇ ਅੱਖ ਤੇ ਮਾਰ ਲਿਆ। ਇਹਨੇ ਨਹੁੰ ਕੱਟਤੇ ਨੇ ਤਾਂ ਵੀ ਇਹ ਟਿੱਡੀ ਜੀ ਦੇ ਨਹੁੰ ਪਤਾ।
ਪਤਾ ਨਹੀਂ ਕੀ ਹੱਥ ਮੂੰਹ ਤੇ ਉੱਤੇ ਰੱਖਦੀ, ਅੰਗੜਾਈਆਂ ਐ ਐ ਹੀ ਕਰਦੀ ਰਹਿੰਦੀ, ਬਸ ਅੰਗੜਾਈਆਂ ਲੈਂਦੀ ਰਹਿੰਦੀ ਆ।
ਹੂੰ ਸਾਫ਼ ਕਰੋ, ਸਾਫ਼ ਕਰੋ, ਥੁੱਕ ਛੱਟੀ ਜਾਂਦੇ ਹੋ। ਸ਼ਰਾਰਤੀ ਕਾਕੇ, ਬੜਾ ਸ਼ਰਾਰਤੀ ਕਾਕਾ ਹੋ ਗਿਆ। ਹਾਲੇ ਤਾਂ ਛੋਟੀ ਜਿਹੀ ਕਿਰਨ, ਜਦੋਂ ਇਹ ਤੁਰਨ ਲੱਗ ਗਈ ਨਾ, ਇਹਨੇ ਕਦੇ ਕਿਹੜੀ ਕੰਧ ਖਰਾਬ ਕਰਨੀ ਹੈ, ਕਦੇ ਕੀ ਤੋੜਨਾ, ਕਦੇ ਕੀ ਤੋੜਨਾ, ਸਭ ਕੁਝ ਖਲਾਰਾ ਪਾ ਕੇ ਰੱਖਿਆ ਕਰੇਗੀ।
ਤੇ ਫਿਰ ਡਾਂਟ ਵੀ ਪਾਇਆ ਕਰੋਗੇ ਨਾ ਹੁਣ ਤਾਂ ਤੁਸੀਂ ਡਾਂਟਣ ਨਹੀਂ ਦਿੰਦੇ ਨਾ।
ਹਾਏ ਹਾਏ,
ਤੇ ਕਹਿੰਦੇ ਵੀ ਜਦ ਤੱਕ ਸਾਲ ਦੀ ਨਹੀਂ ਹੁੰਦੀ ਉਦ ਤੱਕ ਡਾਂਟਣਾ ਨਹੀਂ ਆ।
ਨਾ ਉਹ ਤਾਂ ਵੀ ਨਹੀਂ ਦੇਣਾ ਮੈਨੂੰ,
ਤੇ ਫਿਰ ਬਸ ਠੀਕ ਆ, ਫਿਰ ਤਾਂ ਇਦਾਂ ਹੀ ਫਿਰ ਠੀਕ ਆ।
ਮੇਰੀ ਜਾਨ ਹੈ, ਇਹਦਾ ਹੀ ਹੈ ਸਾਰਾ ਕੁਝ ਯਾਰ। ਤੋੜ ਦੇ ਤੋੜ ਦੇਗੀ ਤਾਂ ਦੇਖੀ ਜਾਏਗੀ।
ਹੂੰ, ਐਵੇਂ ਤੋੜਦੇ ਇੱਥੋਂ ਤਾਂ ਬੱਚੇ ਨੂੰ ਫਿਰ ਉਹ ਸਮਝ ਨਹੀਂ ਹੁੰਦੀ ਨਾ ਇਹਨਾਂ ਚੀਜ਼ਾਂ ਦੀ।
ਹੂੰ, ਨਹੀਂ ਉਹ ਤਾਂ ਸਮਝਾਵਾਂਗੇ ਖੈਰ।
ਹੂੰ।
ਵੀ ਜਾਨ ਹੈ ਤਾਂ ਜਾਨ, ਸਾਰਾ ਕੁਝ ਇਹਦਾ। ਉਹ ਦੂਜੇ ਨੰਬਰ ਤੇ ਅਸੀਂ ਆਉਂਦੇ ਹਾਂ, ਪਹਿਲੇ ਨੰਬਰ ਤੇ ਆਉਂਦੀ ਹੈ। ਇਹ ਕਹਿੰਦੀ ਮੈਂ ਹੁਣ ਸਭ ਕੁਝ ਹੈ ਮੇਰਾ, ਤੁਸੀਂ ਦੋਨੋਂ ਬੁੱਢਾ ਬੁੱਢੀ ਚੁੱਪ ਕਰਕੇ ਬੈਠੇ ਰਹੋ। ਦੱਸੋ।
ਕੀ ਗੱਲ ਸੀ ਦੱਸੋ? ਹੂੰ।
ਹਾਂਜੀ ਹਾਂਜੀ ਸੋਹਣਿਓ, ਹਾਂਜੀ ਸੋਹਣਿਓ।
ਨੀਂਦ ਭਰੀ ਪਈ ਅੱਖਾਂ ਦੇ ਵਿੱਚ।
ਪਰ ਸੋਹਣਾ ਸੀ ਹੈ ਨਹੀਂ। ਅਗਲੇ ਦਿਨ ਦੀ ਹੋ ਗਈ ਸ਼ੁਰੂਆਤ। ਕਿਰਨ ਮੈਨੂੰ ਕਹਿੰਦੇ ਤੁਸੀਂ ਨਾਸ਼ਤਾ ਪਾਣੀ ਤਿਆਰ ਕਰੋ, ਮੈਂ ਇਬਾਦਤ ਨੂੰ ਨਿਵਾ ਨਵਾ ਲਵਾਂ, ਤਿਆਰ ਕਰਦਾ। ਔਰ ਕੰਮ ਘਰ ਦੇ ਬੜੇ ਕਰਨ ਵਾਲੇ ਪਏ ਨੇ। ਮੈਂ ਕੱਲ੍ਹ ਸਾਰੇ ਸੋਫੇ ਡਰਾਈ ਮੈਟ ਮੂਟ ਵੈਕਿਊਮ ਕਰ ਦਿੱਤੇ ਸੀ। ਅੱਜ ਨਾ ਸ਼ੀਸ਼ੇ ਸ਼ੂਸ਼ੇ ਸਾਫ਼ ਕਰਨੇ ਨੇ, ਕਿਉਂਕਿ ਗੰਦੇ ਹੋਏ ਪਏ ਨੇ ਬਾਹਰੋਂ ਸ਼ੀਸ਼ੇ, ਉਹ ਸਾਫ਼ ਕਰ ਦੇਵਾਂ। ਅਤੇ ਇੱਕ ਦੋ ਛੋਟੇ ਛੋਟੇ ਕੰਮ ਹੋਰ ਨੇ। ਸਭ ਤੋਂ ਪਹਿਲਾਂ ਮੈਂ ਨਾਸ਼ਤਾ ਤਿਆਰ ਕਰਾਂ। ਨਾਸ਼ਤੇ ਵਿੱਚ ਦੇਖੋ ਜੀ, ਕਿਰਨ ਮੇਰੇ ਵਾਸਤੇ ਕੱਟ ਕੇ ਦੇ ਗਏ ਨੇ ਆ ਵੈਜੀਟੇਬਲਸ, ਸਬਜ਼ੀਆਂ, ਪਨੀਰ, ਬ੍ਰੈਡ, ਆਹ ਸਾਰਾ ਪੂਰਾ ਸਿਸਟਮ ਲਗਾ ਕੇ ਦੇ ਗਏ, ਤਾਮ ਜਾਮ ਲਗਾ ਕੇ ਚਲੇ ਗਏ ਨੇ। ਕਹਿੰਦੇ ਬਣਾਓ ਤੁਸੀਂ, ਕਹਿੰਦੇ ਵੀ ਤੁਹਾਨੂੰ ਤੁਹਾਡੇ ਹੱਥ ਦੀਆਂ ਬਣਾਉਣੀਆਂ ਖਾਣੀਆਂ ਮੈਨੂੰ ਵਧੀਆ ਲੱਗਦੀਆਂ ਨੇ। ਅਤੇ ਮੈਨੂੰ ਏਅਰ ਫਰਾਈ, ਉਹ ਏਅਰ ਫਰਾਇਰ ਵੀ ਖੋਲ੍ਹ ਕੇ ਗਏ ਨੇ ਵੀ ਮੈਨੂੰ ਖੋਲ੍ਹਣਾ ਨਾ ਪਵੇ। ਹੈਂ ਹੈ ਕਿਰਨ, ਉਹੀ ਤਾਂ ਗੱਲ, ਏਅਰ ਫਰਾਇਰ ਵੀ ਖੋਲ੍ਹ ਕੇ ਗਏ ਹੈ। ਮੈਂ ਸਾਰਾ ਕੁਛ ਬ੍ਰੈਡ ਬਰੂਡ ਹੁਣ ਮੈਂ ਬਣਾਵਾਂ। ਮੈਂ ਬਣਾਉਣ ਲੱਗਾ ਜੀ ਬ੍ਰੈਡ ਸੈਂਡਵਿਚ, ਅਤੇ ਵਧੀਆ ਤਰੀਕੇ ਨਾਲ ਬਣ ਜਾਂਦੇ ਨੇ ਵੈਜੀਟੇਬਲਸ ਪਾ ਕੇ। ਉਹਨੂੰ ਤਲਦੇ ਨਹੀਂ ਹੈਗੇ, ਉਹਨੂੰ ਏਅਰ ਫਰਾਈ ਕਰ ਲੈਂਦੇ ਹਾਂ, ਬਹੁਤ ਵਧੀਆ ਟੇਸਟ ਬਣ ਜਾਂਦਾ। ਪਹਿਲਾਂ ਬਣਾਈਏ, ਫਿਰ ਇਹਨੂੰ ਖਾਂਦੇ ਹਾਂ, ਫਿਰ ਸਫਾਈਆਂ ਕਰਨੀਆਂ ਨੇ ਘਰ ਦੀਆਂ, ਕਾਫੀ ਸਫਾਈਆਂ ਪਈਆਂ ਨੇ ਕਰਨ ਵਾਲੀਆਂ। ਆਹ ਦੋ ਹੋ ਗਏ ਰੈਡੀ, ਪੂਰੇ ਕਰੰਚੀ ਹੋ ਗਏ ਨੇ, ਪੂਰੇ ਐਨ ਹਾਰਡ। ਇਹ ਆਹ ਦੇਖੋ, ਜਿਵੇਂ ਸੌਫਟ ਹੈ ਨਾ, ਦੱਬਿਆ ਜਾਂਦਾ, ਇਹ ਦੱਬਿਆ ਨਹੀਂ ਜਾਂਦਾ, ਇਹ ਪੂਰਾ ਆਕੜ ਗਿਆ। ਆਹ ਦੇਖੋ, ਇਹਦੇ 'ਚ ਅਤੇ ਇਹਦੇ 'ਚ ਬਹੁਤ ਫਰਕ ਹੈ। ਇਹ ਪੂਰਾ ਫਰਾਈ ਹੋ ਚੁੱਕਾ, ਬਹੁਤ ਵਧੀਆ। ਆ ਲੱਗੇ ਨੇ ਹੋਰ ਫਰਾਈ ਹੁਣ, ਦੋ ਪੈ ਜਾਂਦੇ ਨੇ ਇੱਕ ਟਾਈਮ 'ਤੇ। ਆ ਗਏ ਪੁਰਾਣੇ ਦਿਨ ਯਾਦ ਸੈਂਡਵਿਚ ਖਾ ਕੇ।
ਹੂੰ।
ਚਾਹ ਤੇ ਸੈਂਡਵਿਚ ਦਾ ਕੋਈ ਐਸੀ ਕੀ ਕੰਬੀਨੇਸ਼ਨ ਹੈ,
ਬਹੁਤ ਸਵਾਦ ਆ, ਬਹੁਤ ਜ਼ਿਆਦਾ।
ਮਜ਼ਾ ਆ ਗਿਆ ਨਾ ਤੇ ਖਾ ਕੇ ਬੜੇ ਚਿਰ ਬਾਅਦ,
ਮਤਲਬ ਮੈਨੂੰ ਲੱਗਦਾ ਹੇਅਰ ਫਰਾਈ ਨੂੰ ਬੜੇ ਟਾਈਮ ਬਾਅਦ ਯੂਜ਼ ਕੀਤਾ।
ਬਾਹਲੇ ਚਿਰ ਬਾਅਦ।
ਜਦੋਂ ਦੀ ਇਬਾਦਤ ਹੋਈ ਹੈ ਨਾ ਦਸੰਬਰ 'ਚ, ਉਸ ਤੋਂ ਬਾਅਦ ਹੁਣ ਅਸੀਂ ਫਸਟ ਟਾਈਮ ਬਣਾ ਰਹੇ ਹਾਂ।
ਹੂੰ, ਚਾਰ ਕੁ ਮਹੀਨੇ ਹੋ ਹੀ ਗਏ ਨੇ।
ਹੂੰ।
ਬਹੁਤ ਚਿਰ ਬਾਅਦ ਸੈਂਡਵਿਚ ਖਾ ਰਿਹਾ ਏਅਰ ਫਰਾਈ ਵਾਲੀ, ਬਹੁਤ ਸਵਾਦ ਲੱਗ ਰਹੀ ਹੈ। ਫਟਾਫਟ ਖਾਈਏ, ਹੁਣ ਕੰਮ ਕਰਨਾ ਨੇ ਬਹੁਤ ਜ਼ਿਆਦਾ, ਸਫਾਈਆਂ ਸਫਾ ਇਬਾਦਤ ਨੂੰ ਸਵਾ ਤਾ ਨਵਾ ਧਵਾ ਕੇ, ਅਤੇ ਹੁਣ ਕੰਮ ਕਰ ਲਈਏ ਫਟਾਫਟ।
ਕਿਉਂਕਿ ਇਬਾਦਤ ਸੁੱਤੀ ਆ। ਹੂੰ। ਕੰਮ ਕਰ ਲਈ ਆਪਾਂ ਅੱਜ। ਅੱਜ ਨਹਾਏ ਨੁਹਾਏ ਨਹੀਂ, ਅੱਜ ਸਫਾਈਆਂ ਸਫੂਈਆਂ ਕਰਕੇ ਫੇਰ ਹੀ ਨਹਾਵਾਂਗੇ।
ਆਹੋ ਸਹੀ ਗੱਲ ਹੈ। ਆਹ ਵਾਈਪਰ ਤੇ ਜਿਹੜਾ ਇਧਰੋਂ ਸਰਫ ਲੱਗ ਜਾਊਗਾ, ਇਧਰੋਂ ਖਿੱਚਿਆ ਜਾਊਗਾ, ਜਿਵੇਂ ਗੱਡੀਆਂ ਦੇ ਸ਼ੀਸ਼ਿਆਂ ਦੇ ਉੱਪਰ ਮਾਰਦੇ ਨਹੀਂ ਹੁੰਦੇ ਪਰ ਪੰਪਾਂ ਦੇ ਉੱਪਰ, ਉਹੋ ਜਿਹਾ ਮੰਗਾਇਆ ਸੀ। ਉਹ ਬਾਲਟੀ ਹੈਗੀ ਹੈ। ਆਹ ਕਰੀਏ ਸ਼ੀਸ਼ੇ ਸਾਫ਼ ਪਹਿਲਾਂ।
ਜਿਉਣੇ ਨੂੰ ਕੰਮ ਕਰਨ ਵਾਸਤੇ ਡਾਇਆ ਮੈਂ। ਸਫਾਈ ਚੰਗੀ ਤਰ੍ਹਾਂ ਹੋਣੀ ਚਾਹੀਦੀ ਆ।
ਠੀਕ ਹੈ ਮੈਮ ਸਾਹਿਬ, ਪੈਸੇ ਕਿੰਨੇ ਦੋਗੇ?
ਪੈਸੇ ਬਾਅਦ ਚ, ਪਹਿਲਾਂ ਕੰਮ ਪਤਾ ਲੱਗ ਪਹਿਲਾਂ ਕੰਮ ਪਤਾ ਲੱਗੇ ਕਿ।
ਨਹੀਂ, ਪਹਿਲਾਂ ਪੈਸੇ ਦੱਸੋ ਨਾ। ਉਹ ਤਾਂ ਮੈਂ ਤੇ ਸ਼ੀਸ਼ਾ ਛੱਡਦਾ, ਮੈਨੂੰ ਪਹਿਲਾਂ ਪੈਸੇ ਦੱਸੋ ਨਾ।
ਨਹੀਂ ਨਹੀਂ, ਬਾਹਲਾ ਪਾਣੀ ਨਾ ਖਿਲਾਰਿਓ ਥੱਲੇ ਜ਼ਿਆਦਾ।
ਮੈਨੂੰ ਪਹਿਲਾਂ ਉਹਨਾਂ ਦੇਖਾ ਕੰਮ ਕਰਦਾ ਵੀ ਇਹ ਨਹੀਂ ਕਰਦਾ।
ਆਹੋ,
ਉਹ ਵਾਹ,
ਪਹਿਲਾਂ ਥੱਲੇ ਤੱਕ ਸਫ- ਉਹ ਤਾਂ ਕਰ ਲਓ ਸਾਰਾ, ਸਰਫ ਤਾਂ ਲਾ ਲਓ ਇੱਕ ਵਾਰੀ। ਚਲ ਕਰੋ ਉਧਰ। ਮੇਰੀ ਵਾਸ਼ਿੰਗ ਮਸ਼ੀਨ ਅੱਜ ਖਰਾਬ ਹੋ ਗਈ, ਪਤਾ ਨਹੀਂ ਕੀ ਹੋਇਆ। ਮੈਂ ਹੁਣ ਦੁਬਾਰਾ ਪੰਗਾ ਪੁੰਗਾ ਲਿਆ ਇਹਦੇ 'ਚ ਤੇ ਹੁਣ ਤੇ ਚੱਲਣ ਡਈ ਆ, ਪਰ ਮੈਨੂੰ ਲੱਗਦਾ ਪਾਣੀ ਡਰੇਨ ਕਰੀ ਜਾਂਦੀ ਆ।
ਹੈ
ਬਹੁਤ ਜ਼ਿਆਦਾ ਸਾਰੀ ਥੱਲਿਓਂ ਖਰਾਬ ਨਾ ਕਰੀ ਜੋ, ਲੱਕੜ ਤੇ ਪਾਣੀ ਪੈ ਰਿਹਾ ਸਾਰਾ।
ਲੱਕੜ ਤੇ ਪਾਣੀ ਪੈਂਦਾ ਨਹੀਂਗਾ, ਜਦੋਂ ਬਾਰਿਸ਼ ਪੈਂਦੀ ਉਦੋਂ ਨਹੀਂ ਪੈਂਦਾ?
ਉਹ ਤਾਂ ਠੀਕ ਆ, ਪਰ ਉਹਦੇ ਵਿੱਚ ਵੜੀ ਜਾਂਦਾ ਨਾ ਸਾਰਾ ਫਿਰ।
ਨਹੀਂ ਕਰਨਾ, ਜਦੋਂ ਫਿਰ ਬਾਰਿਸ਼ ਹੁੰਦੀ ਉਦੋਂ ਵੀ ਤਾਂ ਪੈਂਦਾ ਹੀ ਹੈ। ਇੰਨਾ ਕੁ ਤਾਂ ਹੁਣ ਫਿਰ ਕਰਨਾ ਹੀ ਪੈਂਦਾ। ਮੈਂ ਪਾਣੀ ਲੱਕੜ ਤੋਂ ਕਿਵੇਂ ਬਚਾ ਕੇ ਕਰਾਂ?
ਅੱਧ ਚ ਨਾ ਕਰੋ, ਪੂਰਾ ਕਰੋ। ਤਾਂ ਹੀ ਮੈਂ ਕਹਿੰਦੀ ਸੀ ਇੱਕ ਵਾਰੀ ਸਾਰੇ ਲਾ ਲੈਂਦੇ, ਫਿਰ ਅੱਧ ਚ ਨਿਸ਼ਾਨ ਦਿਖਦੇ ਉਹਦੇ। ਜਿਉਣਾ ਕਾਬੂ ਚੰਗੀ ਤਰ੍ਹਾਂ ਕਰਨਾ ਅੱਜ ਮੈਂ। ਹੋਰ ਵੀ ਸਫਾਈਆਂ ਕਰਾਉਣੀਆਂ, ਕੱਲਾ ਇਹ ਨਹੀਂ ਕਰਾਉਣਾ ਮੈਂ।
ਮੈਂ ਥੱਕ ਗਿਆ।
ਹੂੰ, ਵੀਡੀਓ ਗੇਮ ਖੇਡਣ ਲੱਗਿਆ ਨਹੀਂ ਥੱਕਦੇ। ਹੁਣੇ ਅੰਦਰ ਵੀਡੀਓ ਗੇਮ ਖੇਡ ਕੇ ਆਏ ਨਹੀਂ ਜ਼ਿਆਦਾ।
ਇਹ ਨਹੀਂ ਚਾਹੁੰਦਾ ਮੈਚ ਚੱਲ ਰਹੇ ਨੇ ਆਈ ਪੀ ਐਲ ਦੇ, ਤੇ ਆਪਾਂ ਵੀ ਪੂਰਾ ਪੰਜਾਬ ਨੂੰ ਜਿਤਾਉਣ ਤੇ ਲੱਗੇ ਹੋਏ ਆ ਗੇਮ ਦੇ ਵਿੱਚ ਹੀ ਭਾਵੇਂ।
ਹੂੰ।
ਕੀ ਕਰਤਾ ਜੀ ਆਪਾਂ ਸਾਡਾ ਕਾਰੀਗਰ।
ਕਾਰੀਗਰ। ਮੈਂ ਕਿਹਾ ਮੈਂ ਕਰਦੀ ਆ, ਤੇ ਮੈਨੂੰ ਪਤਾ ਕੀ ਕਹਿੰਦੇ ਅੱਗੋਂ? ਕਹਿੰਦੇ ਤੂੰ ਬੋਣੀ ਜੀ ਖਿੱਚ ਲਈ। ਵੇਖ ਲਓ, ਏਦਾਂ ਕਹਿੰਦੇ ਮੈਨੂੰ।
ਮੈਂ ਏਦਾਂ ਨਹੀਂ ਏਦਾਂ ਨਹੀਂ ਬੋਲਿਆ, ਐਵੇਂ ਝੂਠ ਮਾਰੀ ਜਾਂਦੇ ਨੇ।
ਹਾਂ, ਝੂਠ ਨਹੀਂ, ਸੱਚ ਆ। ਆਹ ਹੁਣ ਸਾਫ ਆ।
ਹੈਂ। ਮੈਂ ਕਰਤਾ ਐਂਡ ਵਿੱਚ ਹਾਥੀ ਲੰਘ ਕੇ ਪੂਛ ਰਹਿ ਗਈ। ਤੁਸੀਂ ਤਾਂ ਉਹ ਕੰਮ ਕਰਨ ਆਏ ਹੋ।
ਐਵੇਂ ਕਿਉਂ?
ਸੋਹਣਾ ਲੱਗ ਰਿਹਾ ਵੈਸੇ ਸ਼ੀਸ਼ਾ ਆ ਯਾਰ। ਬਿਡਿੰਗ ਜੀ ਪੇਂਟ ਹੋਣ ਵਾਲੀ ਪਈ ਹੈ ਬਸ ਇਹਦੀ ਆਪਣੀ। ਮੈਂ ਪਤਾ ਕਿਉਂ ਨਹੀਂ ਕਰਵਾਇਆ ਪੇਂਟ ਵਾਲੇ ਵੀ, ਜਿਹੜੀ ਆਪਣੀ ਇੱਕ ਚੁਕਾਠ ਚੇਂਜ ਹੋਣ ਵਾਲੀ ਪਈ ਏ, ਉਹ ਕਰਵਾਵਾਂਗੇ, ਫਿਰ ਇਕੱਠੇ ਪੇਂਟਰ ਲਾ ਦਾਂਗਾ ਨਾ। ਜਿਹੜੀ ਚੁਕਾਠ ਪੱਟੀ ਜਾਏਗੀ ਉਹਦਾ ਵੀ ਥੋੜਾ ਖਿਲਾਰਾ ਪਊਗਾ ਨਾ, ਤੇ ਫਿਰ ਪੇਂਟ ਇਕੱਠਾ ਹੀ ਕਰਾ ਲਾਂਗੇ। ਵਾਹ, ਕਮਾਲ ਕਰਤੀ ਕਿਰਨ ਨੇ ਤਾਂ। Very good, very good, keep it up. ਮੈਂ ਅੰਦਰੋਂ ਜਾ ਕੇ ਦੇਖਾਂ, ਕਿਉਂਕਿ ਅੰਦਰੋਂ ਕਲੀਅਰ ਪਤਾ ਲੱਗਦਾ ਕਿੱਥੇ ਕਿੱਥੇ ਦਾਗ ਨੇ।